ਸਰ ਇੰਕਿਊਟਰ ਮਾਰਗ ਰਾਇ ਬੀਐਸਐਫ ਨੇ ਕੀ ਇਨਫੋਰਮੇਸ਼ਨ ਅੱਜ ਸਵੇਰੇ ਤਕਰੀਬਨ 6:10 ਦੇ ਦਾ ਟਾਈਮ ਸੀਗਾ ਤੇ ਪਾਕਿਸਤਾਨ ਸਾਈਡ ਤੋਂ ਜਿਹੜਾ ਉਜ ਰਿਵਰ ਸਾਡਾ ਗੈਪ ਆ ਉਸ ਉਜ ਰਿਵਰ ਗੈਪ ਦੇ ਪਾਰੇ ਪਾਸਿਓਂ ਜਿਹੜਾ ਹੈਗਾ ਬੀਐਸਐਫ ਨੇ ਬੀਐਸਐਫ ਨੂੰ ਸਾਈਟਿੰਗ ਹੋਈ ਕਿ ਇੱਕ ਜਿਹੜਾ ਕਿ ਪਾਕਿਸਤਾਨ ਸਾਈਡ ਤੋਂ 40-45 ਸਾਲ ਦਾ ਇੱਕ ਆਦਮੀ ਜਿਹੜਾ ਹੈਗਾ ਉਹ ਇੰਡੀਅਨ ਟੈਰੀਟਰੀ ਵਾਲੇ ਪਾਸੇ ਆ ਰਿਹਾ ਔਰ ਉਹਨੇ ਜਿਹੜਾ ਹੈਗਾ ਆਈਬੀ ਇੰਟਰਨੈਸ਼ਨਲ ਬਾਰਡਰ ਉਹਨੂੰ ਕਰਾਸ ਕਰ ਲਿਆ ਸੀ ਆ ਬੀਐਸਐਫ ਨੇ ਉਹਨੂੰ ਲਲਕਾਰਿਆ ਲਲਕਾਰਨ ਤੋਂ ਬਾਅਦ ਉਹਨੂੰ ਰੁਕਣ ਲਈ ਕਿਹਾ ਜਿਹੜਾ ਕਿ ਰੁਕਿਆ ਨਹੀਂ ਔਰ ਉਸ ਤੋਂ ਬਾਅਦ ਜ਼ਾਬਤੇ ਦੇ ਮਤਾਬਕ ਕਾਨੂੰਨਨ ਤੌਰ ਦੇ ਉੱਤੇ ਕਿਉਂਕਿ ਸਾਡੀ ਇੰਡੀਅਨ ਟੈਰੀਟਰੀ ਤੱਕ ਲੋਰ ਰਿਆ ਸੀ ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ ਔਰ ਇਨਟਰੂਡਰ ਸਗਾ ਬੀਐਸਐਫ ਨੇ ਉਹਨੂੰ ਜਿਹੜਾ ਹੈਗਾ ਆ ਉੱਥੇ ਜਿਹੜਾ ਹੈਗਾ ਸ਼ੂਟ ਕਰ ਦਿੱਤਾ ਔਰ ਸ਼ੂਟ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ ਹ ਹੁਣ ਸਾਡੀਆਂ ਜਿਹੜੀਆਂ ਪੁਲਿਸ ਪਾਰਟੀ ਆ ਬੀਐਸਐਫ ਦੀਆਂ ਪੁਲਿਸ ਬੀਐਸਐਫ ਦੇ ਨਾਲ ਮਿਲ ਕੇ ਉਹਦਾ ਮੌਕੇ ਦਾ ਮੁਲਾਜ਼ਾ ਕਰ ਰਿਹਾ ਮੁਲਾਜ਼ੇ ਤੋਂ ਪਾਇਆ ਗਿਆ ਕਿ ਉਹਦੀ ਆਈਡੈਂਟੀਫਿਕੇਸ਼ਨ ਕੋਈ ਨਹੀਂ ਹੈ ਇਸ ਇਸ ਵਕਤ ਉਸ ਇਨਟਰੂਡਰਸ ਦੀ ਤੇ ਉਹਦੇ ਕੋਲੋਂ ਪਾਕਿਸਤਾਨ ਕਰੰਸੀ ਦੇ ਜਿਹੜੇ ਆ ਗਏ ਉਹ ਕੁਝ ਨੋਟ ਆ ਗਏ 100 ਰੁਪਏ ਦਾ ਨੋਟ ਆ ਇਸ ਤਰ੍ਹਾਂ 10 ਰੁਪਏ ਦਾ ਪਾਕਿਸਤਾਨੀ ਕਰੰਟੀਨ ਕਰੰਸੀ ਨੋਟਸ ਮਿਲੇ ਆ ਔਰ ਉਹਦੀ ਆਈਡੈਂਟੀਫਿਕੇਸ਼ਨ ਜੇ ਐਸਟੈਬਲਿਸ਼ ਨਹੀਂ ਹੋ ਸਕੀ ਇਸ ਸੰਬੰਧੀ ਜਿਹੜੇ ਹੈਗੇ ਆ ਬੀਐਸਐਫ ਨੇ ਕਾਊਂਟਰਪਾਰਟ ਜਿਹੜੇ ਉਹਨਾਂ ਦੇ ਹੈਗੇ ਆ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਉੱਥੇ ਫਾਰਮੈਲिटीज ਚੱਲ ਰਹੀਆਂ ਉਸ ਤੋਂ ਬਾਅਦ ਇਹਨਾਂ ਦਾ ਇਹਦਾ ਬੋਰਡ ਪਾਸੋਂ ਪੋਸਟਮਾਰਟਮ ਕਰਾਇਆ ਜਾਏਗਾ ਔਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਜਾ ਰਿਹਾ ਹੈ